ਹੈ ਜੀ।
ਕੀ ਹੋਇਆ ਬੇਟਾ?
ਮੇਰੇ ਹਸਬੰਡ ਦੀ ਡਰੱਗਸ ਦੇ ਨਾਲ ਵੀ ਮੌਤ ਹੋ ਗਈ। ਜਿਹੜੇ ਵੀ ਸਪਲਾਈ ਕਰਦੇ ਜਾਂ ਸਮਗਲਰ ਹੈ, ਬਸ ਹੱਥ ਜੋੜ ਕੇ ਹੀ ਬੇਨਤੀ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਮੇਰਾ ਤਾਂ ਘਰ ਉੱਜੜ ਗਿਆ, ਹੋਰ ਕਿਸੇ ਲੇਡੀ ਦਾ ਘਰ ਨਾ ਉੱਜੜੇ, ਜਵਾਕਾਂ ਦੇ ਸਿਰ ਤੋਂ ਉਹਦਾ ਬਾਪ ਨਾ ਜਾਵੇ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਕੀ ਮਾਮਲਾ ਸਾਰਾ ਹੋਇਆ ਜੀ ਇਹ?
ਮਾਮਲਾ ਜੀ ਮੇਰਾ ਭਰਾ ਸੁਖਵਿੰਦਰ ਸਿੰਘ ਸੀਗਾ ਜੀ, ਤੇ ਉਹ ਜੀ ਇੱਧਰ ਬਾਰਦਾਨੇ ਵਾਲੀ ਫੈਕਟਰੀ 'ਚ ਜੀ ਦਫ਼ਤਰ ਦੀ ਛੱਤ ਪਾ ਕੇ ਕੱਲ ਕੰਮ ਤੋਂ ਘਰੇ ਆਇਆ ਸੀਗਾ ਜੀ। ਤੇ ਜਿਹੜਾ ਅਮਨਦੀਪ ਸਿੰਘ ਹੈ ਜੀ, ਤੇ ਉਹਨੇ ਇਹਨੂੰ ਚਿੱਟਾ ਲਿਆ ਕੇ ਮਣੀ ਕਹਿ ਦਿੰਦੇ ਹੈਗੇ ਜੀ। ਤੇ ਉਦੋਂ ਬਾਅਦ ਇਹਨੇ ਘਰੇ ਆ ਕੇ ਜੀ ਬਾਥਰੂਮ ਦੇ ਵਿੱਚ ਟੀਕਾ ਲਾ ਲਿਆ, ਜਿਹਦੇ ਕਾਰਨ ਇਹਦੀ ਮੌਤ ਹੋ ਗਈ ਕੱਲ ਪੌਣੇ ਪੰਜ ਵਜੇ ਦੇ ਕਰੀਬ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਵਿਰੁੱਧ ਜੀ। ਇੱਕ ਦੀਪਕ ਸਿੰਘ ਹੈਗਾ ਜੀ, ਜਗਦੀਪ ਸਿੰਘ ਕਹਿੰਦੇ ਹੈਗੇ ਉਹਨੂੰ।
ਕਿੰਨੇ ਜਣੇ ਟੋਟਲ?
ਇਹ ਇੱਕ ਵਾਰੀ ਦਾ ਟੋਟਲ ਤਾਂ ਦੋ ਜਾਣੇ ਤੇ ਸ਼ੱਕ ਆ ਜੀ ਸਾਨੂੰ ਵੀ ਹੋਰ ਵੀ ਬੰਦੇ ਵਿੱਚ ਸ਼ਾਮਲ ਹੈਗੇ ਜੀ। ਇੱਕ ਵਾਰੀ ਦੋ ਜਾਣੇ ਦੇ ਅਸੀਂ ਨਾਂ ਲਿਖਵਾਤੇ ਹੈਗੇ ਜੀ।
ਦੋਨਾਂ ਦਾ ਕਿਹੜਾ ਪਿੰਡ ਹੈਗਾ?
ਦੋਨਾਂ ਦਾ ਮੌੜ ਕਲਾਂ ਪਿੰਡ ਆ ਜੀ।